ਹਾਂਜੀ, ਅੱਜ ਆਪਾਂ ਕਮੀਜ਼ ਦੇ ਉੱਪਰ ਗਲੇ ਦਾ ਡਿਜ਼ਾਈਨ ਬਣਾ ਕੇ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਪਹਿਲਾਂ ਬੁਕਰਮ ਵਾਲਾ ਗਲਾ ਲੈ ਲਿਆ ਤੇ ਨੀਚੇ ਆਪਾਂ ਇਹ ਬੁਕਰਮ ਦਾ ਹੀ ਇੱਕ ਟੁਕੜਾ ਲੈ ਕੇ ਇਹਦੇ ਨਾਲ ਅਟੈਚ ਕਰ ਲਿਆ। ਇਸ ਤਰ੍ਹਾਂ ਜਿਵੇਂ ਆਪਾਂ ਇਹ ਬੁਕਰਮ ਦਾ ਟੁਕੜਾ ਲੈ ਕੇ ਪੰਜ ਇੰਚ ਦਾ ਇਹ ਆਪਾਂ ਪੀਸ ਲਿਆ ਸੀ, ਨਾਲ ਅਟੈਚ ਕਰ ਲਿਆ ਹੈ ਤੇ ਇੱਕ ਇੰਚ ਦੀ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਇਹਦੀ ਗਲਾਈ ਦੇਤੀ ਹੈ। ਤੇ ਆ ਜਿੰਨਾ ਆਪਾਂ ਵੀ ਛੱਡਣਾ, ਇੱਕ ਇੰਚ ਡੇਢ, ਜਿੰਨਾ ਵੀ ਛੱਡਣਾ ਇਹ, ਤੇ ਆਪਾਂ ਪਾਸੇ ਪਾਸੇ ਦੀ ਗਲਾਈ ਦੇ ਕੇ ਆਪਾਂ ਨਾਲ ਅਟੈਚ ਕਰ ਲਿਆ। ਤੇ ਆਪਾਂ ਪ੍ਰੈਸ ਦੇ ਨਾਲ ਵੀ ਲਾ ਸਕਦੇ ਹਾਂ, ਤੇ ਪਰ ਆਪਾਂ ਇੱਕ ਸਿਲਾਈ ਲਾ ਕੇ ਇਹਨੂੰ ਕੇਰਾਂ ਅਟੈਚ ਕਰ ਲਿਆ। ਤੇ ਹੁਣ ਆਪਾਂ ਇਹਨੂੰ ਇਹਦਾ ਜਿਹੜਾ ਸਾਈਡ ਵਾਲਾ ਕੱਪੜਾ ਇਹਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਮੋਟੇ ਬੱਖੇ ਦੇ ਨਾਲ ਆਪਾਂ ਇਹਨੂੰ ਅਟੈਚ ਕਰ ਲੈਣਾ ਤੇ ਇੱਥੋਂ ਆਪਾਂ ਨਾਲ ਤੇ ਆਹ ਕੱਟ ਲਾ ਲੈਣਾ ਇਸ ਤਰ੍ਹਾਂ। ਇਹ ਆਪਾਂ ਗਲਾ ਅੰਦਰ ਬਾਹਰ ਨੂੰ ਹੀ ਮੋੜਾਂਗੇ ਤੇ ਫਿਰ ਆਪਾਂ ਕਿਸੇ ਹੋਰ ਗਲੇ ਤੇ ਤੁਹਾਨੂੰ ਇਹ ਡਿਜ਼ਾਈਨ ਬਾਹਰ ਨੂੰ ਕਰਕੇ ਦਿਖਾਵਾਂਗੇ। ਇਹ ਥੋੜ੍ਹਾ ਜਿਹਾ ਕਮੀਜ਼ ਸਿਲਕੀ ਹੈ, ਇਹਦੇ ਆਪਾਂ ਅੰਦਰ ਬਾਹਰ ਨੂੰ ਫੋਲਡ ਕਰਾਂਗੇ। ਇੱਥੋਂ ਆਪਾਂ ਇਹ ਖੁੰਝੇ ਤੋਂ ਕੱਟ ਲਾ ਲਾਂਗੇ ਇਸ ਤਰ੍ਹਾਂ। ਜੇ ਆਪਾਂ ਬਾਹਰ ਵਾਲੀ ਸਾਈਡ ਨੂੰ ਇਹ ਗਲੇ ਨੂੰ ਕੱਢਣਾ ਹੋਵੇ, ਫਿਰ ਇਹ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਆਹ ਆਪਾਂ ਨੂੰ ਕਢਾ ਕੱਢਣਾ ਹੁੰਦਾ। ਫਿਰ ਆਪਾਂ ਪ੍ਰੈਸ ਲਾ ਕੇ ਪੂਰੀ ਚੰਗੀ ਤਰ੍ਹਾਂ ਇਹਨੂੰ ਕੱਢਾਂਗੇ, ਨਹੀਂ ਫਿਰ ਇਸ ਤਰ੍ਹਾਂ ਜਿਵੇਂ ਇਹ ਹੈ, ਇਹ ਤਾਂ ਨੀਚੇ ਆ ਜਾਣਾ ਤੇ ਇਹਦਾ ਕੋਈ ਚੱਕਰ ਨਹੀਂ ਹੁੰਦਾ। ਆ ਜਿਹੜਾ ਗਲੇ ਦਾ ਸੰਨ ਆਪਾਂ ਪੰਜ ਇੰਚ ਰੱਖਾਂਗੇ। ਇੱਥੇ ਆਪਾਂ ਕੱਟ ਲਾ ਲੈਣਾ ਇੱਕ। ਜਿਹੜੀ ਆਪਣਾ ਆ ਗਲਾਈ ਦੇਣੀ ਹੈ, ਇਹ ਆਪਾਂ ਪਹਿਲਾਂ ਵੀ ਕੱਟ ਸਕਦੇ ਹਾਂ, ਤੇ ਜੇ ਆਪਾਂ ਗਲਾ ਬਾਅਦ ਵਿੱਚ ਕੱਟਣੀ ਤਾਂ ਆਪਾਂ ਇਹਦੇ ਪਹਿਲਾਂ ਇਸ ਤਰ੍ਹਾਂ ਗਲਾਈ ਦੇ ਦੇਣੀ ਹੈ। ਜਿਹੜੀ ਵੀ ਸ਼ੇਪ ਥੋੜ੍ਹੀ ਜਿਹੀ ਆਪਾਂ ਇਸ ਤਰ੍ਹਾਂ ਦੇਵਾਂਗੇ ਇਹਦੀ। ਉਵੇਂ ਹੀ ਆਪਾਂ ਇੱਧਰਲੀ ਸਾਈਡ ਤੋਂ ਦੇ ਲੈਣੀ ਹੈ।
ਥੋੜ੍ਹੀ ਇਹ ਆਪਾਂ ਮਿਣ ਕੇ ਆਪਾਂ ਦੇਖ ਸਕਦੇ ਹਾਂ ਵੀ ਇੱਕੋ ਜਿਹੀ ਗੋਲਾਈ ਆਪਾਂ ਪਾਉਣੀ ਹੈ, ਵੀ ਆਪਣੇ ਕਿੰਨੇ ਇੰਚ ਤੇ ਆਪਾਂ ਗੋਲਾਈ ਪਾਈ ਹੈ ਤੇ ਇੱਧਰ ਕਿੰਨੇ ਇੰਚ ਤੇ। ਆਪਾਂ ਪੂਰਾ ਪ੍ਰੋਪਰ ਮਿਣ ਕੇ ਆਪਾਂ ਇਹਦੀ ਗੋਲਾਈ ਪਾਉਣੀ ਹੈ। ਇਹ ਆਪਣੀ ਸੇਮ ਹੀ ਹੋ ਗਈ ਹੈ ਇਸ ਤਰ੍ਹਾਂ, ਕਿਉਂਕਿ ਇਹਦੀ ਕਟਿੰਗ ਆਪਾਂ ਬਾਅਦ ਵਿੱਚ ਕਰ ਦਿਆਂਗੇ। ਇਸ ਤਰ੍ਹਾਂ ਆਪਾਂ ਜਦੋਂ ਗੋਲਾਈ ਦੇ ਕੇ ਨਹੀਂ ਆਪਾਂ ਨੂੰ ਕਈ ਵਾਰੀ ਇੱਧਰ ਉੱਧਰ ਨੂੰ ਜਾਂਦਾ ਹੈ, ਤੇ ਇਹਦੀ ਆਪਾਂ ਕਟਿੰਗ ਬਾਅਦ ਵਿੱਚ ਕਰ ਲਾਂਗੇ। ਤੇ ਹੁਣ ਆਪਾਂ ਕਮੀਜ਼ ਦਾ ਹਿੱਸਾ ਲੈਣਾ ਤੇ ਉਹਦੇ ਉੱਪਰ ਆਪਾਂ ਗਲਾ ਅਟੈਚ ਕਰ ਲੈਣਾ। ਇਸ ਕਮੀਜ਼ ਦਾ ਵੀ ਆਪਾਂ ਸੈਂਟਰ ਕਰ ਲੈਣਾ। ਵੈਸੇ ਤਾਂ ਆਪਣਾ ਥੋੜ੍ਹੀ ਜਿਹੀ ਡੂੰਘਾਈ ਦਿੱਤੀ ਹੋਈ ਹੈ, ਪਰ ਇੱਕ ਵਾਰੀ ਤੁਹਾਨੂੰ ਦਿਖਾਉਣੀ ਹੈ। ਇਸ ਤਰ੍ਹਾਂ ਇਹਦਾ ਸੈਂਟਰ ਕਰਕੇ ਆਪਾਂ, ਤੇ ਨੀਚੇ ਵੀ ਇਹਦਾ ਜਿਵੇਂ ਸੈਂਟਰ ਜਿਹੜਾ ਹੈਗਾ ਤੇ ਉੱਥੇ ਆਪਾਂ ਨਿਸ਼ਾਨ ਲਗਾ ਲੈਣਾ। ਆਹ ਇਹਦਾ ਸੈਂਟਰ ਹੈਗਾ ਕਮੀਜ਼ ਦਾ। ਤੇ ਇੱਕ ਵਾਰੀ ਆਪਾਂ ਜਿਹੜੀ ਨੀਚੇ ਵਾਲੀ ਸਾਈਡ ਤੋਂ ਇਹ ਆਪਾਂ ਮਿਣ ਲੈਣਾ। ਇਸ ਤਰ੍ਹਾਂ ਇਹ ਨਿਸ਼ਾਨ ਲਗਾ ਲੈਣਾ ਆਪਾਂ, ਤੇ ਆਪਾਂ ਗਲੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇੱਕ ਇੱਥੇ ਵਿਚਾਲੇ ਕੱਟ ਲਾ ਲਾਂਗੇ। ਨਿਸ਼ਾਨ ਆਪਾਂ ਨੂੰ ਜਿਹੜਾ ਵਿੱਚ ਦੀ ਆਪਾਂ ਨੂੰ ਪੂਰਾ ਦਿਸੇ ਵੀ ਆਪਣੀ ਜਿਹੜੀ ਨਿਸ਼ਾਨੀ ਲਗਾਈ ਹੈ ਥੱਲੇ ਆਪਣੀ, ਤੇ ਉਹ ਆਪਾਂ ਨੂੰ ਪਤਾ ਲੱਗ ਜੂਗੀ ਵੀ ਇੱਥੇ ਆਪਣਾ ਵਿਚਾਲਾ ਆਉਂਦਾ। ਇਸ ਤਰ੍ਹਾਂ ਇਹ ਆਪਾਂ ਨਿਸ਼ਾਨ ਲਗਾ ਲੈਣੇ। ਜਿਹੜਾ ਵਾਧੂ ਕੱਪੜਾ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਹੁਣ ਆਪਾਂ ਇਹ ਗਲੇ ਨੂੰ ਇਸ ਤਰ੍ਹਾਂ ਅਟੈਚ ਕਰਾਂਗੇ। ਹੁਣ ਆਪਣਾ ਜਿਹੜਾ ਨੀਚੇ ਨਿਸ਼ਾਨ ਲਗਾਏ ਸੀ ਆਪਾਂ ਨੂੰ ਇਹਦੇ ਵਿੱਚ ਦੀ ਦਿਸੂਗਾ ਤੇ ਆਪਾਂ ਨੂੰ ਪਤਾ ਲੱਗੀ ਜਾਊਗੀ ਆਪਣੀ ਨਿਸ਼ਾਨੀ ਨਿਸ਼ਾਨੀ ਆ, ਉਹ ਆਪਾਂ ਨੂੰ ਪੂਰੀ ਚੰਗੀ ਤਰ੍ਹਾਂ ਪਤਾ ਲੱਗ ਜਾਂਦੀ ਵੀ ਕਿੱਥੇ ਹੈਗੀ, ਆਪਾਂ ਨੂੰ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਆਪਾਂ ਇੱਥੇ ਪੈਨ ਲਾ ਲਾ ਕੇ ਅਟੈਚ ਕਰਨਾ ਤਾਂ ਉਵੇਂ ਵੀ ਕਰ ਸਕਦੇ ਹਾਂ, ਤੇ ਮੈਂ ਇਸੇ ਤਰ੍ਹਾਂ ਹੀ ਕਰੂੰਗੀ। ਜਿਹੜੇ ਵਿੱਚ ਦੀ ਨਿਸ਼ਾਨ ਦਿਸਦੇ ਇਹ ਆਪਾਂ ਪੂਰੇ ਉਸੇ ਤਰੀਕੇ ਦੇ ਨਾਲ ਹੀ ਰੱਖਣਾ। ਇੱਥੋਂ ਆਪਾਂ ਗੋਲਾਈ ਦੇ ਕੇ ਥੋੜ੍ਹੀ ਥੋੜ੍ਹੀ ਜਗ੍ਹਾ ਛੱਡਦੇ ਹੋਏ ਇਸ ਤਰ੍ਹਾਂ ਇਹਨੂੰ ਨਾਲ ਮਿਲਾਉਣਾ ਵੀ ਜਿਹੜੀ ਆਪਣਾ ਵਿੱਚੋਂ ਆਪਾਂ ਕੱਟ ਕਰ ਸਕਦੇ ਹੋਈਏ, ਤੇ ਨਿਸ਼ਾਨ ਨੂੰ ਆਪਾਂ ਬਿਲਕੁਲ ਵਿਚਾਲੇ ਹੀ ਰੱਖਾਂਗੇ।
ਗਲੇ ਨੂੰ ਇਸ ਤਰ੍ਹਾਂ ਆਪਾਂ ਬਿਲਕੁਲ ਸੈੱਟ ਕਰ ਕਰਕੇ ਰੱਖਣਾ, ਫਿਰ ਆਪਾਂ ਨਾਲ ਨਾਲ ਸਿਲਾਈ ਲਾਈ ਜਾਣੀ। ਇਸ ਤਰ੍ਹਾਂ ਆਪਾਂ ਸਾਰੇ ਗਲੇ ਤੇ ਸਿਲਾਈ ਲਾ ਲੈਣੀ ਹੈ। ਤੇ ਹੁਣ ਆਪਾਂ ਨਾਲੋਂ ਨਾਲ ਕਟਿੰਗ ਕਰ ਦਿਆਂਗੇ, ਇੱਕ ਇੱਕ ਪੈਰ ਦਾ ਵਖਾ ਜਿਹੜਾ ਉਹ ਛੱਡ ਕੇ। ਇੱਥੇ ਆਪਾਂ ਸਾਰੇ ਗਲੇ ਦੇ ਕੱਟ ਲਾ ਲਾਂਗੇ। ਜਿੱਥੇ ਜਿੱਥੇ ਗਲਾਈ ਆਉਂਦੀ ਆਪਾਂ ਉੱਥੇ ਉੱਥੇ ਤਾਂ ਜ਼ਰੂਰੀ ਕੱਟ ਲਾਉਣੇ ਆ। ਆ ਜਿਹੜਾ ਐਕਸਟਰਾ ਕੱਪੜਾ ਆਪਾਂ ਕੱਟ ਦਿਆਂਗੇ ਬਾਅਦ ਵਿੱਚ, ਜਿਹੜਾ ਵੱਧ ਕੱਪੜਾ ਨਾ ਇਹਨੂੰ ਆਪਾਂ ਕੱਟ ਦਿਆਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਤੇ ਵੀ ਕੱਟ ਲਾ ਲੈਣੇ। ਹੁਣ ਗਲਾ ਆਪਾਂ ਸਾਰਾ ਕੱਟ ਲਿਆ ਤੇ ਜਿਹੜੇ ਆ ਇਹਦੇ ਕੋਰਨਰ ਜੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਬਾਹਰ ਕਰ ਲਾਂਗੇ। ਪੈਂਸਲ ਦੇ ਨਾਲ ਆਪਾਂ ਥੋੜ੍ਹਾ ਜਿਹਾ ਖੂੰਜਾ ਜਿਹਾ ਇਸ ਤਰ੍ਹਾਂ ਕੱਢ ਲਾਂਗੇ ਤੇ ਇਵੇਂ ਆਪਾਂ ਇਸ ਦਾ ਇਹ ਥੋੜ੍ਹੇ ਆਪਾਂ ਗਲਾਈ 'ਚ ਹੀ ਬਣਾਏ ਆ। ਤੇ ਹੁਣ ਆਪਾਂ ਮੋਟੇ ਬੱਖੇ ਦੇ ਨਾਲ ਪਹਿਲਾਂ ਗਲੇ ਤੇ ਸਿਲਾਈ ਲਾਵਾਂਗੇ, ਸਾਰੇ ਗਲੇ ਤੇ ਸਿਲਾਈ ਲਾ ਕੇ ਇਸ ਤਰ੍ਹਾਂ ਆਪਾਂ ਜਿਹੜਾ ਹੁਣ ਗਲਾ ਇਹ ਰੈਡੀ ਕਰ ਲਿਆ, ਕੱਚੀ ਸਿਲਾਈ ਮਾਰ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਿਆ। ਤੇ ਆਪਾਂ ਇਹਦੇ ਵਿੱਚ ਜਿਹੜਾ ਇੱਕ ਇਸ ਤਰ੍ਹਾਂ ਬਣਾ ਕੇ ਰੱਖ ਲਿਆ, ਜਿਹੜਾ ਕਿ ਨੀਚੇ ਆਪਾਂ ਇਹਦੇ ਗਲੇ ਦੇ ਇੱਥੇ ਅਟੈਚ ਕਰਾਂਗੇ ਡਿਜ਼ਾਈਨ ਨਾਲ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਆਪਾਂ ਇਹਦੇ ਲੈਸ ਲਾ ਕੇ ਕਿਸ ਤਰ੍ਹਾਂ ਇਹ ਰੈਡੀ ਕਰਨਾ। ਆਪਾਂ ਵਰਕ ਦੇ ਨਾਲ ਦੀ ਲੈਸ ਲੈ ਲਈ ਹੈ ਤੇ ਲੈਸ ਦਾ ਆਪਾਂ ਪੁੱਠਾ ਸਿੱਧਾ ਪਾਸਾ ਇਹ ਜ਼ਰੂਰ ਦੇਖ ਲੈਣਾ। ਜਿਹੜਾ ਸਿੱਧਾ ਪਾਸਾ ਉਹ ਆਪਾਂ ਸੂਟ ਦੇ ਨਾਲ ਇੱਥੇ ਅਟੈਚ ਕਰਾਂਗੇ ਅੰਦਰਲੀ ਸਾਈਡ ਤੇ। ਜਿੰਨੀ ਜਿੰਨੀ ਲੈਸ ਆਪਾਂ ਦਿਖਾਉਣੀ ਹੈ ਉਨੀ ਉਨੀ ਲੈਸ ਆਪਾਂ ਬਾਹਰ ਰਹਿਣ ਦੇਣੀ ਹੈ ਤੇ ਬਾਕੀ ਲੈਸ ਤੇ ਆਪਾਂ ਸਿਲਾਈ ਲਾਵਾਂਗੇ ਸ਼ਾਇਦ ਆਪਣਾ।
ਇਸ ਤਰ੍ਹਾਂ ਸਾਰੇ ਹੀ ਆਪਾਂ ਉਨੀ ਉਨੀ ਲੈਸ ਕੱਢਣੀ ਹੈ। ਜਿੱਥੋਂ ਆ ਗਲਾਈ ਕਰਨੀ, ਉੱਥੇ ਆਪਾਂ ਥੋੜ੍ਹੀ ਜਿਹੀ ਲੈਸ ਨੂੰ ਖਿੱਚ ਲਾਂਗੇ। ਤੇ ਹੁਣ ਆਪਾਂ ਜਿਹੜਾ ਆਪਣਾ ਕੱਪੜਾ ਬਣਾਇਆ ਹੈ, ਆਪਾਂ ਗਲੇ ਦੇ ਵਿੱਚ ਰੱਖਣਾ ਹੈ ਤੇ ਇਹਨੂੰ ਆਪਾਂ ਜਿੱਥੇ ਕੁ ਰੱਖਣਾ ਹੈ, ਆਪਾਂ ਆਪਦੀ ਮਰਜ਼ੀ ਨਾਲ ਤਾਂਹ ਠਾਂ ਵੀ ਕਰ ਸਕਦੇ ਹਾਂ ਇਹਨੂੰ। ਜੇ ਆਪਾਂ ਉੱਪਰ ਤੀਕਰ ਰੱਖਣਾ ਹੈ, ਉੱਪਰ ਵੀ ਰੱਖ ਸਕਦੇ ਹਾਂ, ਕਿਉਂਕਿ ਆਪਣਾ ਗਲਾ ਜ਼ਿਆਦਾ ਵੱਡਾ ਨਾ ਹੋ ਜੇ, ਇਹਨੂੰ ਆਪਾਂ ਉੱਪਰ ਤੀਕਰ ਰੱਖ ਲਾਂਗੇ। ਤੇ ਜੇ ਆਪਾਂ ਗਲਾ ਥੋੜ੍ਹਾ ਜਿਹਾ ਨੀਚੇ ਨੂੰ ਰੱਖਣਾ ਤੇ ਇਹਨੂੰ ਆਪਾਂ ਉਸ ਤਰੀਕੇ ਦੇ ਨਾਲ ਵੀ ਰੱਖ ਸਕਦੇ ਹਾਂ। ਇਹਨੂੰ ਆਪਾਂ ਉਸੇ ਤਰ੍ਹਾਂ ਹੀ ਗਲਾਈ 'ਚ ਦੇ ਰੱਖ ਲੈਣਾ ਲੈਸ ਨੂੰ ਵੀ, ਜਿਵੇਂ ਜਿਵੇਂ ਇਹ ਗਲਾਈ 'ਚ ਬਣਿਆ ਹੋਇਆ ਤੇ ਉਵੇਂ ਆਪਾਂ ਗਲਾਈ 'ਚ ਲਾ ਲੈਣੇ। ਇੱਥੋਂ ਆਪਾਂ ਜੇ ਆਪਾਂ ਵੱਧ ਚੌੜਾਈ ਰੱਖਣ ਰੱਖਣੀ ਚਾਹੁੰਦੇ ਤਾਂ ਵੱਧ ਵੀ ਕਰ ਸਕਦੇ ਹਾਂ। ਜੇ ਆਪਾਂ ਜਿਵੇਂ ਜ਼ਿਆਦਾ ਚੌੜਾ ਨਹੀਂ ਗਲਾ ਕਰਨਾ, ਫਿਰ ਆਪਾਂ ਇਹਦੇ ਨਾਲ ਦੀ ਇਸ ਤਰ੍ਹਾਂ ਕਰਕੇ ਨਿਭਾਵਾਂਗੇ।
ਗਲਾਈ ਵਾਲੀ ਜਗ੍ਹਾ ਤੋਂ ਆਪਾਂ ਥੋੜ੍ਹੀ ਜਿਹੀ ਖਿੱਚ ਲੈਣੀ ਹੈ, ਬਾਕੀ ਸਾਰੀ ਆਪਾਂ ਨੋਰਮਲੀ ਲਾਉਣੀ ਹੈ, ਨਹੀਂ ਫਿਰ ਗਲਾਈ ਵਾਲੀ ਜਗ੍ਹਾ 'ਤੇ ਥੋੜ੍ਹੇ ਵਾਲ ਪੈਣ ਲੱਗ ਜਾਂਦੇ। ਇਸ ਤਰ੍ਹਾਂ ਇਹ ਜਿਹੜਾ ਆਪਣਾ ਨੈਕ ਬਣ ਕੇ ਤੇ ਰੈਡੀ ਹੋ ਜਾਊਗਾ। ਇੱਕ ਸਿਲਾਈ ਆਪਾਂ ਇੱਥੇ ਇਸ ਤਰ੍ਹਾਂ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਆਪਣਾ ਇਹ ਜਿਹੜਾ ਨੈਕ ਹੈ ਤੇ ਉਹ ਰੈਡੀ ਹੋ ਗਿਆ। ਇਹ ਆਪਾਂ ਇੱਥੇ ਡਿਜ਼ਾਈਨਿੰਗ ਕੁਛ ਵੀ ਕਰ ਸਕਦੇ ਹਾਂ, ਇੱਥੇ ਆਪਾਂ ਬਟਨ ਵੀ ਲਗਾ ਸਕਦੇ ਹਾਂ, ਤੇ ਜੇ ਆਪਾਂ ਲੈਸ ਵੀ ਇਹ ਵੱਧ ਲਾਉਣੀ ਹੈ ਤੇ ਇੱਥੇ ਆਪਾਂ ਲੈਸ ਦਾ ਵੀ ਇੱਕ ਚੀਜ਼ ਹੋਰ ਲਾ ਸਕਦੇ। ਇਹ ਆਪਾਂ ਆਪਣੀ ਜਿਵੇਂ ਵੀ ਆਪਾਂ ਨੂੰ ਪਸੰਦ ਆ ਜਾਂ ਆਪਾਂ ਡਿਜ਼ਾਈਨਿੰਗ ਕਰਨੀ ਚਾਹੁੰਦੇ ਹਾਂ, ਤੇ ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨਿੰਗ ਕਰ ਸਕਦੇ ਹਾਂ।